ਸਭ ਥੱਲੇ ਨੇ। ਸੋ ਆਓ ਗੁਰੂ ਸਾਹਿਬ ਜੀ ਬਚਨ ਕਰਦੇ ਨੇ, ਰਾਗ ਧਨਾਸਰੀ ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਕਬੀਰ ਜੀ ਨਿਰਦੇਸ਼ਕ ਮੰਗਲ ਕਰਦੇ ਨੇ। ਪਰਮਾਤਮਾ ਇੱਕ ਹੈ, ਓੰਕਾਰ ਸਾਰਾ ਉਹਦਾ ਪਸਾਰਾ ਹੈ ਤੇ ਸਤਿਗੁਰ ਪ੍ਰਸਾਦ ਚੇਤਨ ਤੇ ਆਨੰਦ ਸਰੂਪ ਹੈ ਵਾਹਿਗੁਰੂ। ਗੁਰਾਂ ਦੀ ਕਿਰਪਾ, ਅਕਾਲ ਪੁਰਖ ਦੀ ਕਿਰਪਾ ਦੁਆਰਾ ਐਸੇ ਇੱਕ ਪ੍ਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਸੋ ਰਾਗ ਧਨਾਸਰੀ ਹੈ, ਸ਼੍ਰੋਮਣੀ ਭਗਤ ਭਗਤ ਕਬੀਰ ਜੀ ਦੀ ਰਸਨਾ ਤੋਂ ਇਹ ਪਾਵਨ ਬਚਨ ਉਚਾਰਨ ਹੋਇਆ ਹੈ। ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਗ ਤੇਰੋ ਮਰਮ ਨਾ ਜਾਣਾ। ਸਨਕ ਸਨੰਦ ਤੇ ਸਨਾਤਨ ਤੇ ਸਨਤ ਕੁਮਾਰ, ਇਹ ਚਾਰ ਭਰਾ ਹੋਏ ਨੇ ਤੇ ਬ੍ਰਹਮਾ ਜੀ ਦੇ ਪੁੱਤਰ ਹੋਏ ਨੇ। ਸਨਕ, ਸਨੰਦ ਤੇ ਸਨਤ, ਸਨਾਤਨ, ਸਨਤ ਕੁਮਾਰ ਤੇ ਸਨਾਤਨ, ਇਹ ਚਾਰ ਸੁਪੁੱਤਰ ਬ੍ਰਹਮਾ ਜੀ ਦੇ। ਇਹ ਸਾਧ ਸੰਗਤ ਜੀ ਕੁਆਰੇਪਨ ਦੇ ਵਿੱਚ ਰਹੇ ਨੇ ਤੇ ਅੱਜ ਵੀ ਰਹਿ ਰਹੇ ਨੇ। ਕੁਆਰਾਪਨ ਮਤਲਬ ਪੰਦਰਾਂ ਸਾਲ ਤੋਂ ਲੈ ਕੇ ਵੀਹ ਸਾਲ ਦੀ ਉਮਰ ਤੱਕ, ਭਾਵ ਜਦੋਂ ਤੋਂ ਜਨਮੇ ਨੇ ਇਹ ਜਵਾਨ ਹੀ ਨੇ। ਅਧਖੱਟ ਨਹੀਂ ਆਇਆ ਇਹਨਾਂ ਤੇ, ਬੁਢੇਪਾ ਨਹੀਂ ਆਇਆ, ਬੁਢੇਪੇ ਬਾਅਦ ਮੌਤ ਆ ਜਾਂਦੀ ਹੈ। ਪਰ ਸਾਧ ਸੰਗਤ ਜੀ ਇਹ ਐਸੀ ਸ਼ਕਤੀ ਹੈ ਕਿ ਇਹ ਕੁਆਰੇਪਣ ਵਿੱਚ ਰਹੇ ਨੇ ਤੇ ਪਰਮਾਤਮਾ ਨੂੰ ਧਿਆਉਂਦੇ ਨੇ, ਪਰਮਾਤਮਾ ਦਾ ਨਾਮ ਜਪਦੇ ਨੇ, ਹਰ ਵੇਲੇ ਉਹਨੂੰ ਆਪਣੀ ਰਸਨਾ ਦੁਆਰ ਆਰਾਧਦੇ ਰਹਿੰਦੇ ਨੇ। ਸੋ ਗੱਲ ਭਗਤ ਕਬੀਰ ਜੀ ਇਹ ਕਰਦੇ ਨੇ, ਕਹਿੰਦੇ ਵੀ ਇੰਨਾ ਚਿਰ ਉਹਨਾਂ ਨਾਮ ਜਪਦਿਆਂ ਨੂੰ ਹੋ ਗਿਆ, ਆਰਾਧਦਿਆਂ ਨੂੰ ਹੋ ਗਿਆ, ਸ਼ੁਭ ਗੁਣ ਵਾਹਿਗੁਰੂ ਪਰਮਾਤਮਾ ਦੇ ਗਾਉਂਦਿਆਂ ਨੂੰ ਹੋ ਗਿਆ, ਪਰ ਉਹ ਪਰਮਾਤਮਾ ਦਾ ਅੰਤ ਨਹੀਂ ਪਾ ਸਕੇ। ਆਖੋ ਸਤਨਾਮ। ਸਨਕ ਸਨੰਦ ਮਹੇਸ਼ ਸ਼ਿਵਜੀ ਭਗਵਾਨ, ਵੇਖੋ ਕਿੱਡੀ ਵੱਡੀ ਉਹਨਾਂ ਦੀ ਭਗਤੀ ਹੈ ਸ਼ਿਵਜੀ ਦੀ। ਸਮਾਨਾ ਦਾ ਮਤਲਬ ਹੁੰਦਾ ਸਮਾਨ। ਕਹਿੰਦੇ ਮਹੇਸ਼ ਸ਼ਿਵਜੀ ਵਰਗੇ, ਸ਼ਿਵਜੀ ਭਗਵਾਨ ਦੇ ਸਮਾਨ ਜਾਂ ਚਾਰੇ ਪੁੱਤਰ ਜਿਹੜੇ ਬ੍ਰਹਮਾ ਦੇ ਹੋਏ ਨੇ ਉਹਨਾਂ ਦੇ ਸਮਾਨ ਹੋਰ ਵੀ ਬੜੇ ਨੇ, ਉਹਨਾਂ ਦੇ ਸਮਾਨ ਉਹਨਾਂ ਵਰਗੇ ਹੋਰ ਵੀ ਬੜੇ ਨੇ ਜਿਹੜੇ ਪਰਮਾਤਮਾ ਦੀ ਭਗਤੀ ਕਰਦੇ ਨੇ, ਅਕਾਲ ਪੁਰਖ ਪਰਮੇਸ਼ਰ ਦੇ ਨਾਲ ਜੁੜੇ ਹੋਏ ਨੇ, ਬੜੇ ਨੇ ਹੋਰ ਵੀ।
ਪਰ ਕੋਈ ਵੀ ਵਾਹਿਗੁਰੂ ਦਾ ਭੇਦ ਨਹੀਂ ਪਾ ਸਕਿਆ। ਆਖੋ ਸਤਨਾਮ। ਸਨਕ ਸਨੰਦ ਮਹੇਸ਼ ਸਮਾਨਾ ਤੇ ਸੇਖ ਨਾਗ ਤੇਰੋ ਮਰਮ ਨਾ ਜਾਣਾ। ਸ਼ੇਸ਼ ਨਾਗ। ਸਾਧ ਸੰਗਤ ਜੀ, ਇਹ ਸ਼ੇਸ਼ ਨਾਗ ਜਿਹੜਾ ਹੈ, ਇਹਦੀਆਂ ਹਜ਼ਾਰਾਂ ਜੀਭਾਂ ਨੇ, ਹਜ਼ਾਰਾਂ ਜੀਭਾਂ ਦੇ ਨਾਲ ਤੇ ਗੁਰਮੁਖ ਪਿਆਰਿਓ ਰੋਜ਼ ਪਰਮਾਤਮਾ ਦਾ ਨਵਾਂ ਨਾਮ ਲੈਂਦਾ, ਰੋਜ਼ ਨਵਾਂ ਨਾਮ। ਬਾਣੀ ਦੇ ਅੰਦਰ ਆਖਿਆ, ਸਾਹਿਬ ਮੇਰਾ ਨੀਤ ਨਵਾਂ। ਪਰਮਾਤਮਾ ਵਾਹਿਗੁਰੂ ਨਿਤ ਨਵਾਂ, ਉਹਦਾ ਨਾਮ ਵੀ ਪਰਮੇਸ਼ਰ ਦਾ ਨਿਤ ਨਵਾਂ, ਨਿਤ ਅਪਡੇਟ ਹੈ। ਗੁਰਮੁਖ ਪਿਆਰਿਓ, ਪਰ ਉਹ ਸ਼ੇਸ਼ ਨਾਗ ਜਿਹੜਾ ਭਗਵਾਨ ਦਾ ਸਿੰਘਾਸਣ ਵੀ ਬਣ ਜਾਂਦਾ ਹੈ, ਭਗਵਾਨ ਉਹ ਤੇ ਬੈਠ ਕੇ ਦਰਸ਼ਨ ਦਿੰਦੇ ਨੇ ਸ਼ੇਸ਼ ਨਾਗ ਤੇ, ਪਰ ਉਹ ਵੀ ਅੰਤ ਨਹੀਂ ਪਾ ਸਕਿਆ ਭਗਵਾਨ ਦਾ, ਪਰਮੇਸ਼ਰ ਦਾ। ਹਜ਼ਾਰਾਂ ਜੀਭਾਂ ਨੇ ਉਹਦੀਆਂ, ਹਰ ਰੋਜ਼ ਨਵਾਂ ਨਾਮ ਲੈਂਦਾ। ਸ਼ੇਸ਼ ਨਾਗ ਤੇਰੋ ਮਰਮ ਨਾ ਜਾਣਾ। ਮਰਮ ਮਤਲਬ ਭੇਦ। ਵਾਹਿਗੁਰੂ ਦਾ, ਅਕਾਲ ਪੁਰਖ ਪਰਮੇਸ਼ਰ ਦਾ ਉਹ ਵੀ ਭੇਦ ਨਾ ਜਾਣ ਸਕਿਆ। ਗੁਰਬਾਣੀ ਦੇ ਅੰਦਰ ਹੋਰ ਸੁਖਾਲਾ ਕੀਤਾ ਸਤਿਗੁਰਾਂ ਨੇ। ਸ੍ਰੀ ਜਪਜੀ ਸਾਹਿਬ ਦੇ ਅੰਦਰ ਆਪਾਂ ਪੜ੍ਹਦੇ ਹਾਂ, ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨਾ ਕਰਨੈ ਦੇਣ ਨਾ ਅੰਤ। ਕਹਿੰਦੇ ਕੋਈ ਅੰਤ ਹੀ ਨਹੀਂ ਪਾ ਸਕਿਆ, ਨਾ ਉਹਦੀ ਸਿਫਤ ਕਰਕੇ, ਨਾ ਸਾਧ ਸੰਗਤ ਜੀ ਕੋਈ ਸੇਵਾ ਕਰਕੇ, ਸਿਮਰਨ ਕਰਕੇ, ਨਾ ਉਹਨੂੰ ਕਹਿ ਕਹਿ ਕੇ, ਨਾਮ ਜਪ ਜਪ ਕੇ। ਅੰਤ ਨਾ ਸਿਫਤੀ ਕਹਿਣ ਨਾ ਅੰਤ। ਸੋ ਇਸ ਤਰ੍ਹਾਂ ਅੰਤਰਲੀ ਤੁਕ ਹੈ, ਤਾ ਕੇ ਅੰਤ ਨਾ ਪਾਏ ਜਾਹੇ। ਸੋ ਵਾਹਿਗੁਰੂ ਪਰਮਾਤਮਾ ਦਾ ਅੰਤ ਕੋਈ ਨਹੀਂ ਪਾ ਸਕਦਾ। ਕਈ ਪੰਕਤੀਆਂ ਜਪਜੀ ਸਾਹਿਬ ਦੇ ਵਿੱਚ ਐਸੀਆਂ ਨੇ ਕਿ ਅਕਾਲ ਪੁਰਖ ਪਰਮੇਸ਼ਰ ਦਾ ਕੋਈ ਅੰਤ ਨਹੀਂ ਪਾ ਸਕਦਾ। ਸੋ ਇਸ ਤਰ੍ਹਾਂ ਵੱਡੇ ਵੱਡੇ ਰਿਸ਼ੀ ਮੁਨੀ ਦੇਵਤੇ ਹੋਏ ਨੇ ਜਿਹੜੇ ਅੰਤ ਨਹੀਂ ਪਾ ਸਕੇ ਪਰਮਾਤਮਾ ਦਾ। ਹੁਣ ਜੇ ਕੋਈ ਮਛਲੀ ਸਾਗਰ ਦੇ ਵਿੱਚ, ਸਮੁੰਦਰ ਦੇ ਵਿੱਚ ਹੈ, ਉਹ ਚਾਹਵੇ ਵੀ ਮੈਂ ਸਾਗਰ ਸਮੁੰਦਰ ਦਾ ਅੰਤ ਪਾ ਲਵਾਂਗੀ, ਤੇ ਉਹਦੀ ਮੂਰਖਤਾਈ ਹੈ, ਉਹ ਅੰਤ ਨਹੀਂ ਪਾ ਸਕਦੀ, ਪਰ ਆਨੰਦ ਮਾਣ ਸਕਦੀ ਹੈ ਸਾਗਰ ਦਾ। ਆਖੋ ਸਤਨਾਮ।
ਇਸੇ ਤਰ੍ਹਾਂ ਗੁਰਬਾਣੀ ਗਿਆਨ ਸਾਧ ਸੰਗਤ ਜੀ ਐਨੀ ਰੂਹਾਨੀਅਤ ਦੀ ਸ਼ਕਤੀ ਹੈ, ਐਨੀ ਰੂਹਾਨੀਅਤ ਦਾ ਸਮੁੰਦਰ ਤੇ ਸੋਮਾ ਹੈ ਸਾਧ ਸੰਗਤ ਜੀ, ਐਨੇ ਸੁੱਖ ਦਾ ਸੋਮਾ ਹੈ, ਅਸੀਂ ਇਹਦੇ ਵਿੱਚ ਆਨੰਦ ਮਾਣ ਸਕਦੇ ਹਾਂ। ਜੇ ਕੋਈ ਮਨੁੱਖ ਕਵੇ ਚਾਰ ਦਿਨ ਨਾਮ ਜਪ ਕੇ ਵੀ ਮੈਂ ਵਾਹਿਗੁਰੂ ਨੂੰ ਪਾ ਲਾਂਗਾ, ਜਾਂ ਮੈਂ ਬੜਾ ਨਾਮ ਜਪਦਾ, ਮੈਂ ਬੜੀ ਸੇਵਾ ਕਰਦਾ, ਮੈਂ ਬੜੇ ਪ੍ਰਬੰਧ ਚਲਾਨਾ, ਮੈਂ ਇੰਜ ਕਰਦਾ, ਮੈਂ ਇੰਜ ਕਰਦਾ, ਕਹਿੰਦੇ ਨਹੀਂ ਹੋ ਸਕਦਾ, ਇੱਦਾਂ ਨਹੀਂ ਹੋ ਸਕਦਾ। ਕਦੇ ਮਾਨ ਨਾ ਕਰੀਏ, ਕਦੇ ਦਾਅਵਾ ਨਾ ਕਰੀਏ ਵੀ ਜੇ ਮੈਂ ਨਾ ਹੋਵਾਂ ਤੇ ਆਹ ਕਰਮ ਨਹੀਂ ਚੱਲਣਾ, ਜੇ ਮੈਂ ਨਾ ਹੋਵਾਂ ਤੇ ਆਹ ਨਹੀਂ ਹੋਣਾ। ਨਹੀਂ ਭਾਈ, ਕਦੇ ਵੀ ਐਸਾ ਨਾ ਸੋਚੀਏ। ਜਦੋਂ ਆਪਾਂ ਨਹੀਂ ਸੀ ਉਦੋਂ ਕਿਵੇਂ ਦੁਨੀਆ ਚੱਲਦੀ ਪਈ ਸੀ। ਫਿਰ ਤੇ ਉਹ ਟਟੀਰੀ ਵਾਲਾ ਕੰਮ ਹੋ ਗਿਆ। ਜਿਵੇਂ ਟਟੀਰੀ ਸਾਧ ਸੰਗਤ ਜੀ ਕਹਿੰਦੇ ਜਦੋਂ ਸੌਂਦੀ ਆ ਨਾ ਤੇ ਅਸਮਾਨ ਵੱਲ ਲੱਤਾਂ ਚੁੱਕ ਕੇ ਸੌਂਦੀ ਹੈ। ਉਹਨੂੰ ਕਿਸੇ ਨੇ ਪੁੱਛਿਆ, ਕਹਿੰਦੇ ਇੱਦਾਂ ਕਾਹਤੋਂ ਸੌਂਦੀ ਹੈ, ਇੱਦਾਂ ਕਾਹਤੋਂ ਪੈਂਦੀ ਹੈ ਜਦੋਂ ਆਰਾਮ ਵਿੱਚੋਂ ਆਉਂਦੀ ਹੈ, ਲੱਤਾਂ ਉੱਪਰ ਚੱਕ ਲੈਂਦੀ ਹੈ? ਉਹ ਕਹਿੰਦੇ ਲੱਤਾਂ ਤਾਂ ਮੈਂ ਤਾਂ ਉੱਪਰ ਨੂੰ ਕਰਦੀ ਹਾਂ ਕਿ ਅਸਮਾਨ ਥੱਲੇ ਨਾ ਡਿੱਗ ਪਏ, ਕਿਤੇ ਦੁਨੀਆ ਥੱਲੇ ਨਾ ਆ ਜੇ। ਜੇ ਅਸਮਾਨ ਖਲੋਤਾ ਤੇ ਆ ਮੇਰੀਆਂ ਲੱਤਾਂ ਕਰਕੇ ਖਲੋਤਾ। ਆਖੋ ਸਤਨਾਮ। ਬਈ ਕਦੇ ਵੀ ਇੱਦਾਂ ਦਾ ਮਾਣ ਨਾ ਕਰੀਏ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਨੇ ਉਸ ਪਰਮੇਸ਼ਰ ਦਾ ਇਸ ਸ੍ਰਿਸ਼ਟੀ ਦਾ ਕੋਈ ਅੰਤ ਨਹੀਂ ਪਾ ਸਕਿਆ। ਬੜੇ ਬੜੇ ਰਿਸ਼ੀ ਮੁਨੀ ਤਾਂ ਹੋ ਗਏ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਰਹਾਉ ਦੀਆਂ ਤੁਕਾਂ ਕਹਿੰਦੇ ਨੇ, ਸੰਤ ਸੰਗਤ ਰਾਮ ਹਿਰਦੈ ਵਸਾਈ। ਤੇ ਜਿਨ੍ਹਾਂ ਨੂੰ ਭਾਈ ਅੰਤਰ ਆਤਮਾ ਗਿਆਨ ਹੋ ਗਿਆ, ਜਿਹੜੇ ਰੋਜ਼ ਦੇ ਸਤ ਸੰਗੀ ਨੇ, ਉਹ ਉਹਨਾਂ ਨੇ ਖਿਆਲ ਹੀ ਛੱਡ ਦਿੱਤਾ ਵੀ ਪਰਮਾਤਮਾ ਦਾ ਅੰਤ ਪਾਉਣਾ ਤਾਂ ਬਹੁਤ ਔਖਾ ਹੈ। ਅੰਤ ਤਾਂ ਕੀ, ਉਹ ਕਹਿੰਦੇ ਸੋਚਣਾ ਵੀ ਔਖਾ ਇਸ ਗੱਲ ਨੂੰ। ਤੇ ਆਪਾਂ ਕੀ ਕਰਨਾ ਵੀ ਰੋਜ਼ ਸੰਤ ਸੰਗਤ, ਰੋਜ਼ ਗੁਰੂ ਦੀ ਸੰਗਤ ਕਰਕੇ ਆਨੰਦ ਲੈਣਾ ਤੇ ਰਾਮ ਹਿਰਦੈ ਵਸਾਈ, ਆਪਣੇ ਹਿਰਦੇ ਦੇ ਵਿੱਚ ਰਮੇ ਹੋਏ ਪਰਮਾਤਮਾ ਦੇ ਨਾਮ ਨੂੰ ਵਸਾ ਲੈਣਾ। ਬਸ ਇੰਨਾ ਕਰਮ ਕਰਨਾ ਆਪਾਂ। ਕੀ ਲੈਣਾ ਅੰਤ ਤੋਂ, ਕੀ ਲੈਣਾ ਇਹ ਕਹਿ ਕੇ ਮੇਰੇ ਬਿਨਾਂ ਸਰਦਾ ਨਹੀਂ। ਇਸ ਕਰਕੇ ਕਹਿੰਦੇ ਸੰਤ ਸੰਗਤ ਰਾਮ ਹਿਰਦੈ ਵਸਾਈ। ਉਹ ਕਹਿੰਦੇ ਆਨੰਦ ਲਈਏ ਸੇਵਾ ਤੇ ਸਿਮਰਨ ਦਾ, ਹਿਰਦੇ ਦੇ ਵਿੱਚ ਪਰਮਾਤਮਾ ਨੂੰ ਵਸਾ ਲਈਏ। ਰਹਾਉ ਦਾ ਵਿਸ਼ਰਾਮ ਦੇ ਕੇ ਅੱਗੇ ਸਤਿਗੁਰੂ ਜੀ ਬਚਨ ਕਰਦੇ ਨੇ, ਹਨੂਮਾਨ ਸਰ ਗਰੜ ਸਮਾਨਾ। ਕਹਿੰਦੇ ਹਨੂਮਾਨ ਯੋਧਾ, ਜਿਨ੍ਹਾਂ ਨੇ ਛਾਤੀ ਪਾੜ ਕੇ ਸਾਧ ਸੰਗਤ ਜੀ ਇਹ ਵਿਖਾ ਦਿੱਤਾ ਸੀ ਕਿ ਮੇਰੇ ਹਿਰਦੇ ਦੇ ਵਿੱਚ ਵੇਖੋ ਰਾਮ ਜੀ, ਸੀਤਾ ਜੀ, ਰਾਮ ਭਗਵਾਨ ਜੀ ਵਸਦੇ ਨੇ। ਸੋ ਏਡਾ ਵੱਡਾ ਉਹਨਾਂ ਦਾ ਸੇਵਾਦਾਰ ਸੀ, ਏਡਾ ਵੱਡਾ ਸੇਵਕ ਸੀ ਹਨੂਮਾਨ ਜੀ, ਯੋਧਾ ਸੀ, ਬੜਾ ਜਤੀ ਸਤੀ ਸੀ ਸਾਧ ਸੰਗਤ ਜੀ, ਮਹਾਨ ਦੇਵਤਾ ਹੋਇਆ ਹੈ ਹਨੂਮਾਨ।
ਤੇ ਇਹਨਾਂ ਦੇ ਸਰ, ਇਹਨਾਂ ਦੇ ਬੜੇ, ਇਹਨਾਂ ਦੇ ਸਮਾਨ ਵੀ ਹਨੂਮਾਨ ਸਰ ਗਰੜ ਸਮਾਨਾ। ਕਹਿੰਦੇ ਇਹਨਾਂ ਦੇ ਹੋਰ ਵੀ ਬੜੇ ਸਮਾਨ, ਇਹਨਾਂ ਵਰਗੇ ਬੜੇ ਬੜੇ ਹਨੂਮਾਨ, ਬੜੇ ਬੜੇ ਯੋਧੇ ਸੂਰਮੇ, ਬੜੇ ਬੜੇ ਭਗਤ ਭਗਵਾਨ ਦੇ ਹੋਏ ਨੇ, ਪਰ ਕੋਈ ਅੰਤ ਨਹੀਂ ਪਾ ਸਕਿਆ ਉਸ ਅਕਾਲ ਪੁਰਖ ਦਾ। ਆਖੋ ਸਤਨਾਮ। ਉਹ ਤੋਂ ਵੱਡਾ ਨਹੀਂ ਕੋਈ। ਦੇਵਤਿਆਂ ਦਾ ਅਦਬ ਹੈ, ਸਤਿਕਾਰ ਹੈ, ਪਰ ਜੇ ਕੋਈ ਇਹ ਕਹੀ ਜਾਵੇ ਵੀ ਦੇਵਤਿਆਂ ਦਾ ਨਾਮ ਤਾਂ ਬਾਣੀ 'ਚ ਵੀ ਲਿਖਿਆ ਸੀ ਤਾਂ ਦੇਵਤਿਆਂ ਨੂੰ ਪੂਜਾਂਗੇ, ਬਾਣੀ 'ਚ ਨਾਮ ਪਤਾ ਕਿਵੇਂ ਆਇਆ ਇਹ ਸਮਝਿਆ ਕਰੋ ਪਹਿਲਾਂ। ਬਾਣੀ 'ਚ ਨਾਮ ਇਹ ਆਇਆ ਵੀ ਉਹ ਵੀ ਅਕਾਲ ਪੁਰਖ ਦੀ ਵਡਿਆਈ ਕਰਕੇ ਏਡੇ ਦੇਵਤੇ ਬਣੇ ਆ, ਤੇ ਅਕਾਲ ਪੁਰਖ ਦਾ ਉਹ ਅੰਤ ਨਹੀਂ ਪਾ ਸਕੇ। ਮਤਲਬ ਅਕਾਲ ਪੁਰਖ ਏਡਾ ਵੱਡਾ ਹੈ, ਇਹਨਾਂ ਦੇਵਤਿਆਂ ਤੋਂ ਵੀ ਵੱਡਾ ਹੈ। ਆਖੋ ਸਤਨਾਮ। ਫਿਰ ਵੱਡੇ ਨੂੰ ਧਿਆਉਣਾ ਚਾਹੀਦਾ ਕਿ ਛੋਟੇ ਤੋਂ ਲੈ ਕੇ ਵੱਡੇ ਤੱਕ, ਜਦੋਂ ਪਹੁੰਚ ਹੀ ਵੱਡੇ ਤੱਕ ਹੋ ਜੇ ਤੇ ਫਿਰ ਛੋਟੇ ਤੇ ਆਪੇ ਹੀ ਆ ਜਾਂਦੇ ਨੇ। ਜਿੱਥੇ ਸਾਧ ਸੰਗਤ ਜੀ ਕੋਈ ਪ੍ਰਧਾਨ ਮੰਤਰੀ ਉਤਰ ਜੇ ਤੇ ਉੱਥੇ ਐਮ ਐਲ ਏ ਤੇ ਮੁੱਖ ਮੰਤਰੀ ਤੇ ਹੋਰ ਐਰਾ ਗੈਰਾ ਤੇ ਸਾਰੀਆਂ ਆ ਜਿੰਨੇ ਪੁਲ ਪੁਲਿਸ ਅਫਸਰ ਨੇ, ਵੱਡੇ ਤੋਂ ਵੱਡੇ ਡੀ ਜੀ ਆਈ ਵਰਗੇ ਸਾਰੇ ਤੁਰੇ ਫਿਰਦੇ ਨੇ ਉੱਥੇ। ਆਖੋ ਸਤਨਾਮ। ਜਿੱਥੇ ਵੱਡਾ ਹੋਏ, ਹਾਥੀ ਦੀ ਪੈੜ ਵਿੱਚ ਸਾਰੀਆਂ ਹੀ ਪੈੜਾਂ ਨੇ। ਸੋ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਪੂਜ ਲਿਆ, ਮੱਥਾ ਟੇਕ ਦਿੱਤਾ, ਤੇ ਸਾਧ ਸੰਗਤ ਜੀ ਸਾਡੀ ਨਮਸਕਾਰ ਤੇਤੀ ਕਰੋੜ ਦੇਵੀ ਦੇਵਤਿਆਂ ਨੂੰ ਹੋ ਗਈ, ਬਾਰਾਂ ਵੀਰਾਂ ਨੂੰ ਹੋ ਗਈ, ਚੁਰਾਸੀ ਸਿੱਧਾਂ ਨੂੰ ਹੋ ਗਈ, ਚੌਂਹਠ ਜੋਗਣੀਆਂ ਨੂੰ ਹੋ ਗਈ, ਸਾਰਿਆਂ ਨੂੰ ਹੋ ਗਈ। ਸਾਰੇ ਗੁਰੂ ਗ੍ਰੰਥ ਸਾਹਿਬ ਦੇ ਕਲਾਵੇਂ ਦੇ ਵਿੱਚ ਬੈਠੇ ਆ, ਇਹਨਾਂ ਦੀ ਬੁੱਕਲ ਵਿੱਚ ਬੈਠੇ ਨਾ। ਆਖੋ ਸਤਨਾਮ। ਗੁਰੂ ਗ੍ਰੰਥ ਸਾਹਿਬ ਨੂੰ ਪੂਜੋ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਸਤਿਗੁਰਾਂ ਦੀ ਪੂਜਾ ਕਰੋ। ਜਿੱਥੈ ਜਾਏ ਵਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜ। ਸੋ ਇਸ ਤਰ੍ਹਾਂ ਕਰਕੇ ਹਨੂਮਾਨ ਯੋਧਾ ਬੜਾ ਹੋਇਆ ਤੇ ਉਹਦੇ ਬੜੇ ਸਮਾਨ ਉਹਨਾਂ ਦੇ ਬੜੇ ਯੋਧੇ ਇੱਥੇ ਹੋਏ ਐ, ਆਉਂਦੇ ਜਾਂਦੇ ਰਹੇ ਤੇ ਸਾਧ ਸੰਗਤ ਜੀ ਉਹ ਵੀ ਅੰਤ ਨਹੀਂ ਪਾ ਸਕੇ। ਜਿਵੇਂ ਗਰੜ ਤੇ ਵਿਸ਼ਨੂੰ ਜੀ ਸਾਧ ਸੰਗਤ ਜੀ ਸਵਾਰੀ ਕਰਿਆ ਕਰਦੇ ਸੀ ਗਰੜ, ਤੋ ਉਹ ਗਰੜ ਦੇ ਸਮਾਨ ਵੀ ਬੜੇ ਨੇ ਜਿਨ੍ਹਾਂ ਨੇ ਭਗਵਾਨ ਦੀ ਸੰਗਤ ਕੀਤੀ ਹੈ, ਪਰ ਉਹਦਾ ਭੇਦ ਨਹੀਂ ਪਾ ਸਕੇ। ਇਸੇ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਅੱਗੇ ਬਚਨ ਕਰਦੇ ਐ, ਸੁਰਪਤ ਨਰਪਤ ਨਹੀਂ ਗੁਣ ਜਾਣਾ।
ਸੁਰਪਤ, ਬੜੇ ਬੜੇ ਰਾਜੇ ਮਹਾਰਾਜੇ। ਸਾਧ ਸੰਗਤ ਜੀ, ਜਿਵੇਂ ਦੇਵਤਿਆਂ ਦੇ ਰਾਜੇ, ਸੁਰ ਨਾਰ ਦੇਵਤੇ ਦਾ ਹੈ, ਪਤ ਮਤਲਬ ਪਤੀ, ਰਾਜਾ ਦੇਵਤਿਆਂ ਦਾ ਪਤੀ ਉੱਤਮ, ਬੜੇ ਬੜੇ ਰਾਜੇ ਮਹਾਰਾਜੇ ਸਾਧ ਸੰਗਤ ਜੀ ਦੇਵਤਿਆਂ ਦੇ। ਸੋ ਇਸੇ ਤਰ੍ਹਾਂ ਨਰਪਤ, ਨਰ ਮਤਲਬ ਮਨੁੱਖ, ਪਤ ਪਤੀ ਰਾਜੇ, ਜਿਹੜੇ ਮਨੁੱਖਤਾ ਦੇ ਬੜੇ ਬੜੇ ਰਾਜੇ ਸੰਸਾਰ ਤੇ ਹੋ ਕਰਕੇ ਚਲੇ ਗਏ। ਤੇ ਨਹੀਂ ਗੁਣ ਜਾਣਾ, ਉਹਨਾਂ ਕਿਸੇ ਨੇ ਵੀ ਪਰਮਾਤਮਾ ਦੇ ਗੁਣ ਨੂੰ, ਭੇਦ ਨੂੰ ਨਹੀਂ ਜਾਣਿਆ ਹੈ। ਇੱਥੇ ਬਸ ਨਹੀਂ, ਅੱਗੇ ਮਹਾਰਾਜ ਬਚਨ ਕਰਦੇ, ਚਾਰ ਵੇਦ ਅਰ ਸਿਮਰਤ ਪ੍ਰਾਨਾ। ਕਹਿੰਦੇ ਭਾਰਤ ਦਾ ਸਾਹਿਤ ਹੈ, ਚਾਰ ਵੇਦ ਨੇ ਔਰ ਸਤਾਈ ਸਿਮਰਤੀਆਂ ਨੇ, ਅਠਾਰਾਂ ਪੁਰਾਣ ਨੇ। ਇਹਨੂੰ ਫਿਰ ਅੱਗੇ ਅੱਗੇ ਇਹਦੇ ਸਮਾਨ ਹੋਰ ਬੜੇ ਧਾਰਮਿਕ ਗ੍ਰੰਥ, ਬੜੀਆਂ ਬੜੀਆਂ ਕਿਤਾਬਾਂ ਛਪ ਗਈਆਂ, ਬੜਾ ਕੁਛ ਛਪਿਆ, ਪਰ ਇਹ ਉੱਤਮ ਨੇ। ਸਾਧ ਸੰਗਤ ਜੀ, ਕਹਿੰਦੇ ਇਹਨਾਂ ਦੇ ਵਿੱਚ ਵੀ ਬੜੀ ਬੜੀ ਕਥਾ ਸਾਧ ਸੰਗਤ ਜੀ ਲਿਖੀ ਹੋਈ ਹੈ ਪਰਮਾਤਮਾ ਦੀ, ਪਰ ਇਹ ਸਾਡੇ ਭਾਰਤ ਦਾ, ਹਿੰਦੁਸਤਾਨ ਦਾ ਜਿਹੜਾ ਸਾਹਿਤ ਹੈ, ਉਹ ਵੀ ਵਾਹਿਗੁਰੂ ਦਾ ਅੰਤ ਨਹੀਂ ਲਿਖ ਸਕਿਆ। ਆਖੋ ਸਤਨਾਮ। ਉਹ ਵੀ ਅੰਤ ਨਹੀਂ ਪਾ ਸਕਿਆ। ਅੰਤ ਨ ਪਾਵਤ ਦੇਵ ਸਭੈ ਮੁਨ ਇੰਦਰ ਮਹਾਸਿਵ ਯੋਗ ਕਰੀ। ਸੋ ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ, ਚਾਰ ਵੇਦ ਅਰ ਸਿਮਰਤ ਪ੍ਰਾਨਾ। ਹਿੰਦੁਸਤਾਨ ਦਾ ਜਿਹੜਾ ਸਾਹਿਤ ਹੈ ਉਹ ਵੀ ਪ੍ਰਮਾਤਮਾ ਦੇ ਅੰਤ ਨੂੰ ਲਿਖ ਨਹੀਂ ਸਕਿਆ। ਕਮਲਾ ਪਤ ਕਵਲਾ ਨਹੀਂ ਜਾਣਾ, ਕਮਲਾ ਪਤ ਕਵਲਾ ਨਹੀਂ ਜਾਣਾ। ਕਹਿੰਦੇ ਇਹਨਾਂ ਵੀ ਕਿਸੇ ਨੇ ਅੰਤ ਨਹੀਂ ਪਾਇਆ। ਗੁਰਮੁਖ ਪਿਆਰਿਓ, ਕਮਲਾ ਪਤ ਕਵਲਾ, ਕਹਿੰਦੇ ਜਿਵੇਂ ਲక్ష్ਮੀ ਤੇ ਲక్ష్ਮੀ ਦੇ ਪਤੀ ਵਿਸ਼ਨੂੰ, ਕਹਿੰਦੇ ਉਹਨੇ ਵੀ ਪਰਮਾਤਮਾ ਦਾ ਅੰਤ ਨਹੀਂ ਪਾਇਆ। ਆਖੋ ਸਤਨਾਮ। ਕਮਲਾ ਪਤ, ਲక్ష్ਮੀ ਦਾ ਪਤੀ ਕੌਣ? ਕਵਲਾ ਵਿਸ਼ਨੂੰ। ਕਹਿੰਦੇ ਉਹ ਵੀ ਪਰਮਾਤਮਾ ਦਾ ਅੰਤ ਨਹੀਂ ਪਾ ਸਕਿਆ। ਕਮਲਾ ਪਤ ਕਵਲਾ ਨਹੀਂ ਜਾਣਾ। ਤੇ ਅੰਤਰਲੀ ਤੁਕ ਵਿੱਚ ਭਗਤ ਕਬੀਰ ਜੀ ਕੀ ਕਹਿੰਦੇ? ਕਹਿ ਕਬੀਰ ਸੋ ਭਰਮੈ ਨਾਹੀ।
ਕਬੀਰ ਜੀ ਕਹਿੰਦੇ, ਐ ਮਨੁੱਖ, ਐਵੇਂ ਨਾ ਹਰੇਕ ਭਰਮ ਦੇ ਵਿੱਚ ਪੈ ਕੇ ਤੇ ਅਕਾਲ ਪੁਰਖ ਪਰਮੇਸ਼ਰ ਨੂੰ ਛੱਡ ਦਿਆ ਕਰ, ਜਪਣਾ, ਉਹਨੂੰ ਧਿਆਉਣਾ, ਉਹਨੂੰ ਅਰਾਧਣਾ ਐਵੇਂ ਨਾ ਛੱਡ ਦਿਆ ਕਰ। ਸਾਨੂੰ ਛੋਟਾ ਜਿਹਾ ਭਰਮ ਪਿਆ ਨਹੀਂ, ਕੋਈ ਵਹਿਮ ਪਿਆ ਨਹੀਂ, ਅਸੀਂ ਜਿਆਦੀ ਸਾਧ ਸੰਗਤ ਜੀ ਆਪਣਾ ਮੰਜ਼ਿਲ ਤੇ ਜਾਂਦਾ ਜਾਂਦਾ ਰਸਤਾ ਛੱਡ ਦਿੰਨੇ ਹਾਂ। ਰਸਤਾ ਛੱਡ ਕੁਰਸਤੇ ਪਿਆ ਸੋਈ ਧੱਕੇ ਖਾਂਦਾ। ਸਿਆਣੇ ਕਹਿੰਦੇ ਨਹੀਂ, ਕਹਿੰਦੇ ਸੀਤਾ ਲੀਖ ਨਾ ਟੱਪਦੀ, ਰਾਵਣ ਕਿਉਂ ਚੁੱਕ ਲਿਜਾਂਦਾ। ਰਸਤਾ ਛੱਡ ਕੁਰਸਤੇ ਪਿਆ ਸੋਈ ਧੱਕੇ ਖਾਂਦਾ। ਕਹਿੰਦੇ ਜਿਹੜਾ ਬੰਦਾ ਰਸਤੇ ਨੂੰ ਛੱਡ ਕੇ ਤੇ ਕੁਰਸਤੇ ਪੈ ਜੇ ਤੇ ਉਹ ਧੂੜ ਧੱਕੇ ਤੇ ਧੁੱਪ ਤੋਂ ਬਿਨਾਂ ਉਹਨੂੰ ਕੁਛ ਨਹੀਂ ਮਿਲਦਾ। ਸੋ ਸਾਡਾ ਰਸਤਾ ਹੈ ਗੁਰਬਾਣੀ, ਗੁਰੂ ਗ੍ਰੰਥ ਸਾਹਿਬ। ਇਹ ਰਸਤੇ ਨੂੰ ਕਦੇ ਛੱਡੀਏ ਨਾ। ਜਦੋਂ ਅਸੀਂ ਛੱਡ ਦਿੰਨੇ ਆ ਤੇ ਮੜੀਆਂ ਕਬਰਾਂ ਸਾਧ ਸੰਗਤ ਜੀ ਜਿਨ੍ਹਾਂ ਦਾ ਕੋਈ ਇਤਿਹਾਸ ਨਹੀਂ ਹੈ, ਬੜੇ ਪੰਜਾਬ ਦੀ ਧਰਤੀ ਤੇ ਪੰਜਾਬ ਨੂੰ ਠੱਗਣ ਵਾਸਤੇ ਸਾਧ ਸੰਗਤ ਜੀ ਗੁਰੂ ਪੀਰ ਹੋ ਗਏ। ਫਿਰ ਹਰ ਕਿਸੇ ਨੇ ਕਹਿ ਦਿੱਤਾ ਵੀ ਤੇਰੇ ਕੰਨ 'ਚ ਕੁਰ, ਤੂੰ ਮੇਰਾ ਚੇਲਾ ਤੇ ਮੈਂ ਤੇਰਾ ਗੁਰ, ਇੱਦਾਂ ਦੀ ਪੱਟੀ ਪੜ੍ਹਾ ਦਿੱਤੀ। ਪੰਜਾਬ ਦੇ ਲੋਕ ਭੋਲੇ ਭਾਲੇ ਤੇ ਸਾਹਿਤ ਸਾਧ ਸੰਗਤ ਜੀ ਇੱਥੇ ਬੜੇ ਬੜੇ ਐਸੇ ਦੇਹਧਾਰੀ ਗੁਰੂ ਬਣ ਕੇ ਬਹਿ ਗਏ ਜਿਨ੍ਹਾਂ ਨੇ ਬੜਾ ਲੁੱਟ ਲਿਆ। ਇਸ ਕਰਕੇ ਸਾਧ ਸੰਗਤ ਜੀ ਥੋੜ੍ਹਾ ਜਿਹਾ ਸਾਨੂੰ ਕਿਸੇ ਨੇ ਭਰਮ ਵਹਿਮ ਪਾਇਆ ਨਹੀਂ ਤੇ ਅਸੀਂ ਜਦੀ ਮਗਰ ਲੱਗ ਆਹ ਵੀ ਕਰਮ ਕਰੋ, ਆਹ ਵੀ ਕਰੋ, ਆਹ ਵੀ ਕਰੋ। ਇਹ ਸਾਰੇ ਕਰਮਾਂ ਦੇ ਨਾਲੋਂ ਉੱਤਮ ਕਰਮ ਆਪਾਂ ਸ਼ੁਰੂਆਤ ਵਿੱਚ ਵੀ ਦੱਸ ਚੁੱਕੇ ਹਾਂ ਕਿ ਸਾਰਿਆਂ ਨਾਲੋਂ ਉੱਤਮ ਕਰਮ ਵਾਹਿਗੁਰੂ ਦਾ ਨਾਮ ਜਪ ਜਪਣਾ ਹੈ, ਸਭ ਨਾਲੋਂ ਉੱਤਮ। ਸਭ ਤੇ ਊਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲੱਥਾ। ਨਾਮ ਕੀ ਮਹਿਮਾ ਸੰਤ ਰਿਦ ਵਸੈ, ਸੰਤ ਪ੍ਰਤਾਪ ਦੁਰਤ ਸਭ ਨਸੈ। ਸਭ ਤੋਂ ਸ੍ਰੇਸ਼ਟ ਕਰਮ ਜੇ ਵਾਹਿਗੁਰੂ ਦਾ ਨਾਮ, ਉਹਦੀਆਂ ਵਿਚਾਰਾਂ, ਉਹਦੀਆਂ ਕਥਾ ਕਹਾਣੀਆਂ, ਸਾਧ ਸੰਗਤ ਜੀ ਇਹ ਸਭ ਨਾਲੋਂ ਉੱਤਮ ਨੇ, ਸਭ ਨਾਲੋਂ ਉੱਤਮ ਨੇ। ਸੋ ਐਸਾ ਕਰਮ ਕਰੀਏ ਜਿਹੜਾ ਸਭ ਦੇ ਨਾਲੋਂ ਉੱਤਮ ਹੈ। ਵਹਿਮਾਂ ਭਰਮਾਂ ਦੇ ਵਿੱਚ ਨਾ ਪਈਏ। ਮਹਾਰਾਜ ਕਹਿੰਦੇ ਕਿਸੇ ਪ੍ਰਕਾਰ ਦਾ ਭਰਮ ਨਹੀਂ ਕਰਨਾ ਮੇਰੇ ਸਿੱਖ ਨੇ।
ਕਹਿ ਕਬੀਰ ਸੋ ਭਰਮੈ ਨਾਹੀ। ਕਹਿੰਦੇ ਉੱਪਰ ਉਪਰੋਕਤ ਤੁਸੀਂ ਸਾਰੀਆਂ ਵਿਚਾਰਾਂ ਵੇਖੋ ਸੁਣਾਇਓ, ਜਿਨ੍ਹਾਂ ਜਿਨ੍ਹਾਂ ਦੀ ਅਸੀਂ ਆਰਾਧਨਾ ਕਰਨ ਦੇ ਲੱਗੇ ਪਏ ਹਾਂ, ਕਹਿੰਦੇ ਸਾਰੇ ਹੀ ਅਕਾਲ ਪੁਰਖ ਦੀ ਆਰਾਧਨਾ ਕਰਦੇ ਤੇ ਸਾਰਿਆਂ ਤੋਂ ਅਕਾਲ ਪੁਰਖ ਦਾ ਅੰਤ ਨਹੀਂ ਪਿਆ, ਅਕਾਲ ਪੁਰਖ ਇੰਨਾ ਵੱਡਾ ਹੈ। ਕਬੀਰ ਸਾਹਿਬ ਕਹਿੰਦੇ ਐ ਮਨੁੱਖ, ਤੂੰ ਕਿਉਂ ਭਰਮ ਦੇ ਵਿੱਚ, ਵਹਿਮਾਂ ਦੇ ਵਿੱਚ ਪੈ ਕੇ ਤੇ ਗੁਰੂ ਨੂੰ, ਅਕਾਲ ਪੁਰਖ ਨੂੰ ਛੱਡ ਗਿਆ? ਕਹਿ ਕਬੀਰ ਸੋ ਭਰਮੈ ਨਾਹੀ। ਕਬੀਰ ਸਾਹਿਬ ਜੀ ਕਹਿੰਦੇ ਹੁਣ ਕਾਹਤੋਂ ਭਰਮ ਦਾ ਫਿਰਦਾ, ਹਜੇ ਤੇਰਾ ਭਰਮ ਨਹੀਂ ਨਿਕਲਿਆ, ਇੰਨਾ ਸੁਣ ਕੁਝ ਸੁਣ ਲਿਆ, ਪੜ੍ਹ ਲਿਆ, ਬਾਣੀ ਨੇ ਸੇਧ ਦੇ ਦਿੱਤੀ, ਹੁਣ ਸੋਝੀ ਲੈ ਲਾ, ਸਮਝ ਲੈ ਲਾ। ਕਹਿੰਦੇ ਹੁਣ ਨਾ ਇਸ ਭਰਮ ਦੇ ਵਿੱਚ ਪੈ ਕੇ ਆਪਣੇ ਗੁਰੂ ਨੂੰ ਨਾ ਭੁੱਲ। ਤੇ ਗੁਰੂ ਤੋਂ ਬਿਨਾਂ ਭਰਮ ਦਾ ਜਿਹੜਾ ਤੇਰੇ ਦਿਮਾਗ ਨੂੰ, ਤੇਰੀ ਮੱਤ ਨੂੰ ਜਿੰਦਾ ਲੱਗਿਆ ਹੈ, ਤੇ ਉਹ ਗੁਰੂ ਦੇ ਗਿਆਨ ਰੂਪੀ ਕੁੰਜੀ ਨੇ ਹੀ ਖੋਲ੍ਹਣਾ ਹੈ। ਆਖੋ ਸਤਨਾਮ। ਜੇ ਸੋ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਜਿੰਨਾ ਚਿਰ ਗੁਰੂ ਵਾਲੇ ਨਹੀਂ ਬਣਦੇ, ਓਨਾ ਚਿਰ ਵਹਿਮਾਂ ਭਰਮਾਂ ਦਾ ਜੰਦਰਾ ਸਾਡੀ ਮੱਤ ਨੂੰ ਲੱਗਿਆ ਰਹਿਣਾ, ਅਸੀਂ ਬਦਲ ਨਹੀਂ ਸਕਦੇ। ਜੇ ਆਪਣੇ ਆਪ ਨੂੰ ਬਦਲਣਾ ਤੇ ਸਾਧ ਸੰਗਤ ਜੀ ਜ਼ਰੂਰ ਇਸ ਵਹਿਮਾਂ ਭਰਮਾਂ ਦੇ ਜੰਦਰੇ ਨੂੰ ਗੁਰੂ ਦੇ ਗਿਆਨ ਦੁਆਰਾ ਖੋਲੀਏ।